ਧਾਰਾਂ ਚੋ ਰਹੇ ਨੇ ਬੰਦੇ ਆਪਣੇ ਜੀ। ਆਹ ਦੇਖੋ ਜੀ, ਹੁਣ ਇਹ ਸੈੱਲ ਘਟੇ ਹੋਏ ਸੀ ਕਿਸੇ ਵੀਰ ਦੇ, ਉਹ ਲੈਣ ਆਇਆ ਦੁੱਧ। ਬਹੁਤ ਲੋਕ ਆਉਂਦੇ ਨੇ ਦੁੱਧ ਲੈਣ। ਇਹ ਜਿਹੜਾ ਜੇ ਕੋਈ ਬਿਮਾਰ ਆ, ਸੈੱਲ ਘਟੇ ਹੋਏ ਨੇ, ਇਹਨੂੰ ਵੀਡੀਓ ਨੂੰ ਜ਼ਰੂਰ ਅੱਗੇ ਸ਼ੇਅਰ ਕਰਿਓ। ਲੱਖਾਂ ਰੁਪਈਆ ਡਾਕਟਰਾਂ ਦੇ ਲਾਉਣ ਨਾਲੋਂ ਆ ਜਿਹੜਾ ਦੁੱਧ ਆ ਇਹ ਕੱਚਾ ਪੀਣਾ ਵਾ, ਉਬਾਲੀ ਦੇ ਕੇ ਨਹੀਂ।
ਕਿੰਨਾ ਪਾਉਣਾ ਜੀ?
ਜੇ ਕੋਈ ਵੀਰ ਬਿਮਾਰ ਵੀ ਆ ਤਾਂ ਉਰੇ ਸਾਡੇ ਕੋਲੇ ਆ ਕੇ ਪੀ ਸਕਦਾ ਵਾ। ਇਹਨੂੰ ਵੀਡੀਓ ਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰਿਓ ਆਪਦਾ ਫਰਜ਼ ਸਮਝ ਕੇ। ਆਪਾਂ ਐਵੇਂ ਸੈੱਲਾਂ ਦੇ ਮੁੜ ਕੇ ਬੱਖੀਆਂ ਪੜਵਾਈ ਜਾਂਦੇ ਆ, ਡਾਕਟਰ ਠੱਗੀ ਜਾਂਦੇ ਆ। ਮੈਂ ਗਾਰੰਟੀ ਦਊਂ ਲਿਖ ਕੇ, ਤੀਜੇ ਦਿਨ ਬਾਅਦ ਬੰਦੇ ਦੇ ਸੈੱਲ ਚੈੱਕ ਕਰਾ ਲਵੇ। ਇਹ ਜਿਹੜਾ ਦੁੱਧ ਪੀ ਕੇ ਤੀਜੇ ਡੰਗ ਨੂੰ ਯਾਨੀ ਸੈੱਲ ਪੂਰੇ ਕਰ ਦਿੰਦੀ ਆ। ਪਰ ਇਹ ਐ ਨਹੀਂ ਹੈ ਵੀ ਇਹ ਤੋਂ ਆਪਾਂ ਲਿਜਾ ਕੇ ਪੀ ਲਿਆ। ਜੇ ਕੋਈ ਦੂਰ ਵੀ ਆ, ਮੰਨ ਲਓ ਕੋਈ ਸ਼ਹਿਰ ਤੋਂ ਆਉਣਾ ਜਾਂ ਹੋਰ ਕਿਸੇ ਪਿੰਡੋਂ ਆਉਣਾ ਮਰੀਜ਼ ਆ, ਉਹ ਬੋਤਲ ਲਿਆਓ ਜਿਹੜੀ ਆਪਣਾ ਗਰਮ ਰਹੇ ਦੁੱਧ। ਜਦੋਂ ਚੋਂਦਾ ਚੋਂਦਾ ਦੁੱਧ ਆ ਜਿਹੜਾ ਕੋਸਾ ਹੁੰਦਾ ਵਾ, ਉਹਨੂੰ ਉੱਦਾਂ ਹੀ ਬੰਦ ਕਰਕੇ ਲਿਜਾ ਕੇ ਪਿਲਾ ਦਿਓ। ਸੈੱਲ ਜਿਹੜੇ ਤੁਹਾਡੇ ਤੀਜੇ ਡੰਗ ਨੂੰ ਪੂਰੇ ਬਿਲਕੁਲ। ਬਹੁਤ ਲੋਕ ਆ ਕੇ ਪੀ ਕੇ ਜਾਂਦੇ ਆ। ਆਪਦਾ ਇਨਸਾਨੀਅਤ ਦੇ ਤੌਰ ਤੇ ਵੀਡੀਓ ਨੂੰ ਜ਼ਰੂਰ ਸਾਂਝੀ ਕਰ ਦਿਓ, ਚੈਨਲ ਨੂੰ ਵੀ ਸਾਡੇ ਨੂੰ ਫੋਲੋ ਕਰਿਓ। ਆਪਾਂ ਜਿਹੜਾ ਜੀ ਗੋਟ ਫਾਰਮ ਤੇ ਡੈਰੀ ਫਾਰਮ ਦੀ ਨੌਲੇਜ ਦੀਆਂ ਜਿੰਨੀਆਂ ਅਪਲੋਡ ਕਰਦੇ ਆ ਵੀਡੀਓ। ਜਿਵੇਂ ਹੁਣ ਬਹੁਤ ਵੀਰ ਗੋਟ ਫਾਰਮ ਨਾਲ ਜੁੜਨਾ ਚਾਹੁੰਦੇ ਆ, ਉਹਨਾਂ ਨੂੰ ਇਹੀ ਕਹਿਣਾ ਸਾਡਾ ਵੀ ਥੋੜ੍ਹਾ ਜਿਹਾ ਦੇਖ ਕੇ ਪਹਿਲਾਂ ਸਾਡੇ ਚੈਨਲ ਤੋਂ ਸਟੱਡੀ ਕਰੋ, ਪਹਿਲਾਂ ਸਿੱਖੋ। ਇਹ ਜਿਹੜਾ ਜਾਨਵਰ ਆ ਬਹੁਤ ਸੋਹਲ ਜਾਨਵਰ ਆ। ਜੇ ਇਹ ਮਰਨ ਤੇ ਆਵੇ ਤਾਂ ਇਹ ਮੋਕ ਲੱਗ ਕੇ ਵੀ ਮਰ ਜਾਂਦਾ। ਖਾਣ ਪੀਣ ਬਹੁਤ ਇਹਦਾ ਯਾਨੀ ਸੁੱਧ ਵਾਲਾ ਵਾ। ਜੇ ਕਿਤੇ ਪੱਤੇ ਥੱਲੇ ਵੀ ਲੱਗ ਗਏ ਧਰਤੀ ਨਾਲੋਂ, ਇਹ ਪੱਤੇ ਨਹੀਂ ਖਾਂਦੀ, ਇਹਨੇ ਉੱਪਰੋਂ ਤੋੜ ਕੇ ਪੱਤਾ ਖਾਣਾ ਵਾ। ਬਹੁਤ ਵਹਿਮਣ ਜਾਨਵਰ ਆ, ਜਾਨੀ ਬਹੁਤ ਵਹਿਮ ਕਰਦਾ ਖਾਣ ਪੀਣ ਦਾ। ਫਿਰ ਆਪਾਂ ਘਰੇ ਰੱਖ ਲਈਏ, ਉਹ ਆਪਾਂ ਨੂੰ ਨਾ ਲੋਟ ਰਹਿਣ। ਵੀਰ ਬਣ ਕੇ ਜ਼ਿਆਦਾ ਨਾ ਪੈਸੇ ਲਾ ਕੇ ਪੰਗਾ ਲਵੋ, ਇੱਕ ਦੋ ਤੋਂ ਸ਼ੁਰੂ ਕਰੋਗੇ ਤੁਹਾਨੂੰ ਆਪੇ ਹੀ ਪਤਾ ਲੱਗ ਜੂਗਾ। ਯਾਨੀ ਫਾਇਦੇ ਇਹਦੇ ਇੰਨੇ ਨੇ ਵੀ ਘਾਟਾ ਕੋਈ ਹੈ ਨਹੀਂ ਇਹ ਬਿਜ਼ਨਸ ਦੇ ਵਿੱਚ। ਹੁਣ ਜਿਵੇਂ ਦੁੱਧ ਹੀ ਦੇਖ ਲਓ ਤੁਸੀਂ, ਇਹਦਾ ਇਹਨੇ ਜੜੀਆਂ ਬੂਟੀਆਂ ਖਾਣੀਆਂ ਨੇ ਔਰਗੈਨਿਕ। ਜੇ ਅਸੀਂ ਵੀ ਉਹਦੇ ਘਰੇ ਰੱਖੀਏ ਇਹਨਾਂ ਨੂੰ, ਹੁਣ ਆਹ ਸਾਰੀ ਦਿਹਾੜੀ ਚਾਰ ਕੇ ਲੈ ਕੇ ਆਏ ਨੇ, ਅਸੀਂ ਵੀਡੀਓ ਵੀ ਪਾਉਂਦੇ ਰਹਿੰਦੇ ਆ ਵਿੱਚ ਸਟੋਰੀ। ਜੇ ਘਰੇ ਰੱਖਾਂਗੇ ਇਹ, ਅਸੀਂ ਇਹਨਾਂ ਨੂੰ ਰਾਜੀ ਨਹੀਂ ਕਰ ਸਕਦੇ, ਇਹ ਮਰਨੀਆਂ ਸ਼ੁਰੂ ਹੋ ਜਾਣਗੀਆਂ। ਇਹ ਤੁਰ ਫਿਰ ਕੇ ਖੁਸ਼ ਆ ਜਾਨਵਰ। ਫਿਰ ਥੋੜ੍ਹੀਆਂ ਤੋਂ ਇਹ ਲੋਟ ਨਹੀਂ ਆਉਂਦਾ, ਦੋ ਚਾਰ ਤੋਂ ਜਦੋਂ ਰੱਖੋਗੇ ਫਿਰ ਆਪੇ ਤੁਹਾਨੂੰ ਪਤਾ ਲੱਗ ਜੂ ਵੀ ਕੀ ਇਹਦਾ ਹਿਸਾਬ ਕਿਤਾਬ ਆ। ਚੈਨਲ ਨਾਲ ਵੱਧ ਤੋਂ ਵੱਧ ਜੁੜੋ ਜੀ।